Gurdaspur ਦੇ ਪੁਰਾਣਾ ਸਾਲਰ ਦੇ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿਸਤੌਲ ਦੀ ਨੋਕ ਤੇ ਪੰਦਰਾਂ ਹਜ਼ਾਰ ਲੁੱਟੇ ਗਏ ਨੇ। ਪਿਸਤੌਲ ਵਿਖਾ ਕੇ ਪੈਟਰੋਲ ਪੰਪ ਕਰਮਚਾਰੀ ਤੋਂ ਇਹ ਪੈਸੇ ਲੁੱਟੇ ਗਏ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਏ ਤੇ ਪੂਰੀ ਤਸਵੀਰ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ। ਇਸ ਤਸਵੀਰ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੰਦੂਕ ਦੀ ਨੋਕ ਤੇ ਪੰਦਰਾਂ ਹਜ਼ਾਰ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ।
ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ। ਮੈਂ ਨਿਰਮਲ ਐਚਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨੀ ਦਾ। ਕੱਲ੍ਹ ਅਸੀਂ ਰੂਟੀਨ ਦੀ ਤਰ੍ਹਾਂ ਅਸੀਂ ਤਿੰਨ ਵਜੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੋਟਰਸਾਈਕਲ ਵਾਲੇ ਆਏ ਸ਼ਾਲੇ ਵਾਲੀ ਸਾਈਡ ਤੋਂ। ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਆਇਆ ਕੱਢ ਦਿਓ। ਅਸੀਂ ਇੰਨੇ ਡਰ ਗਏ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ। ਅਸੀਂ ਨਾ ਜੋ ਕੁਛ ਆਇਆ ਕੱਢ ਕੇ ਰੱਖਤਾ। ਬਾਅਦ ਚ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹੇ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਕਾਰਵਾਈ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਫਿਰ ਅਸੀਂ ਆਪਣੇ ਮੈਨੇਜਰ ਨੂੰ, ਮੈਨੇਜਰ ਰੋਟੀ ਖਾਣ ਡਿਆ ਸੀ, ਫਿਰ ਮੈਂ ਉਹਨੂੰ ਦੱਸਿਆ, ਉਹਨਾਂ ਨੇ ਅਮ, ਮਹਾਜਨ ਸਾਹਿਬ ਨੂੰ ਦੱਸਿਆ, ਮਤਲਬ ਮਾਲਕ ਸਾਡੇ ਨੂੰ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਰੂਮ ਤੇ, ਪੁਲਿਸ ਆ ਗਈ। ਚੰਦ ਮਿੰਟਾਂ 'ਚ ਪੁਲਿਸ ਆ ਗਈ ਤੇ ਬਸ ਇਹ ਵਾਰਦਾਤ ਹੋਈ।
ਕਦੀ ਕੋਈ ਪਹਿਲੇ ਵੀ ਇਸ ਰੋਡ ਤੇ ਘਟਨਾ ਹੋਈ ਹੈ?
ਨਹੀਂ ਸਰ, ਇਹੋ ਜਿਹੀ ਬ- ਪਹਿਲੀ ਫਸਟ ਟਾਈਮ ਹੋਈ ਹੈ।
ਤੇ ਮਨ 'ਚ ਕਿੰਨਾ ਕੁ ਸਮੇਂ ਜਿਹੜਾ ਇਸ ਚੀਜ਼ ਨੂੰ ਡਰ ਸੀ ਕਿ ਆਂਦੇ ਉਹਨਾਂ ਨੇ ਤੁਹਾਡੇ ਤੇ ਪਿਸਟਲ ਜਿਹੜੀ ਤਾਣਤੀ ਹੈ, ਰਿਵਾਲਵਰ ਜੋ ਵੀ ਸੀਗਾ?
ਹਾਂਜੀ।
ਤੇ ਕਿੰਨਾ ਕੁ ਮਨ 'ਚ ਉਸ ਸਮੇਂ ਖੌਫ ਸੀਗਾ ਇਸ ਚੀਜ਼ ਦਾ?
ਖੌਫ ਮੈਂ ਅਸੀਂ ਤਾਂ ਡਰ ਹੀ ਗਏ ਤੇ ਸਾਡੀਆਂ ਲੱਤਾਂ ਬਾਹਾਂ, ਮਤਲਬ ਫਸਟ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪ- ਪੰਪ ਤੇ ਆਇਆ ਹੁੰਦਾ। ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲਬਾਤ ਹੁੰਦੀ, ਲੇਕਿਨ ਸਾਡੇ ਨਾਲ ਖੁਦ ਹੋਇਆ, ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦੜੀ ਗਏ ਸੀ, ਸਾਨੂੰ ਪਤਾ ਨਹੀਂ ਸੂਝ ਬੂਝ ਨਹੀਂ ਰਹੀ ਸਾਨੂੰ।
ਆਏ ਕਿਸ ਤਰਫ ਤੋਂ ਤੇ ਗਏ ਕਿਸ ਤਰਫ ਤੋਂ ਸੀ?
ਆਏ ਇੱਧਰੋਂ ਸਾਲੇ ਵਾਲੀ ਸਾਈਡ ਤੋਂ ਆਏ ਤੇ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ।
ਇਹਦੇ ਨੇ ਬਹੁਤ ਮਾੜਾ ਹੋਇਆ ਹੈ, ਕਦੀ ਹੋਇਆ ਹੀ ਨਹੀਂ। ਪਿੰਡ ਛੀਨਾ ਬੇਟ ਦੇ ਨਾਲ ਅਮਰੀਕ ਸਿੰਘ ਤੇ ਉਹ ਇੱਥੇ ਕਦੀ ਘਟਨਾ ਇਹੋ ਜਿਹੀ ਹੁੰਦੀ ਤੇ ਦਿਨੇ ਜਿਹੜੀ ਹੋ ਗਈ ਘਟਨਾ, ਬਹੁਤ ਮਾੜਾ ਕੰਮ ਹੋਇਆ। ਵੱਧ ਸੀ। ਹਾਂ, ਉਹਨਾਂ ਚਾਹੀਦਾ ਵੀ ਪੁਲਿਸ ਲੱਭੇ ਉਹਨਾਂ ਬੰਦਿਆਂ ਨੂੰ, ਫੜੇ ਉਹਨਾਂ ਨੂੰ। ਠੀਕ ਨਹੀਂ ਗੱਲ ਇਹੋ ਜਿਹੀ ਤਰ੍ਹਾਂ ਜਿਹਾ ਸਾਡਾ ਥੋੜੇ ਜਿਹੀ ਪੁਲਿਸ ਨੂੰ ਕਰਨਾ, ਹੋਰ ਹੋਰਾਂ ਕਿਹਨੂੰ ਆਖਣਾ।
ਮੇਰਾ ਨਾਮ ਪੁਨੀਤ ਮਹਾਜਨ ਹੈ ਜੀ। ਅਹ ਸਾਡਾ ਪੈਟਰੋਲ ਪੰਪ ਹੈ ਨਿਰਮਲ ਐਚਪੀ ਦੇ ਨਾਮ ਤੇ ਅਹ ਨਡਾਲੇ ਪਿੰਡ ਦੇ ਵਿੱਚ। ਅਹ ਘਟਨਾ ਤਿੰਨ ਕੁ ਵਜੇ ਦੀ ਹੈ ਜੀ। ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੱਦਾਂ ਇੱਦਾਂ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰ ਲਈ ਹੈ ਪਿਸਤੌਲ ਦਿਖਾ ਕੇ। ਇਨ ਬਿਟਵੀਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇੰਟੀਮੇਟ ਕੀਤਾ। ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ, ਬਣਦੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ, ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ, ਸੇਮ ਐਜ਼ it is ਉਦਾਂ ਹੀ ਲੁੱਟ ਦੀ ਜਿਹੜੀ ਹੈ ਵਾਰਦਾਤ ਹੋਈ ਹੈ। ਪਿਸਤੌਲ ਇਦਾਂ ਉਹਨੇ ਕੱਢ ਕੇ ਨੋਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ। ਬੜਾ ਅਹ, ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ, ਤੇ ਬੜਾ ਡਰ ਦਾ ਹੀ ਮਾਹੌਲ ਹੈ। ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਲ ਹੀ ਲੱਗਦਾ।